ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਖਾਸ ਕਰਕੇ ਹੜ੍ਹਾਂ ਨੂੰ ਲੈ ਕੇ 29 ਸਤੰਬਰ ਤੱਕ ਜੋ ਇਜਲਾਸ ਹੋਣੇ ਨੇ ਉਸ ਤੇ ਵਿਚਾਰ ਚਰਚਾ ਹੋਣੀ ਹੈ। ਉੱਥੇ ਹੀ ਵਿਰੋਧੀ ਧਿਰ ਵੀ ਇਸ ਸਮੇਂ ਪੂਰੀ ਤਿਆਰੀ ਦੇ ਵਿੱਚ ਨੇ। ਕਾਰਨ ਹੈ ਹੜ੍ਹਾਂ ਦੇ ਦੌਰਾਨ ਵਿਰੋਧੀਆਂ ਨੇ ਸਰਕਾਰ ਤੇ ਤਿੱਖੇ ਹਮਲੇ ਬੋਲੇ ਨੇ। ਲੋਕਾਂ ਨੂੰ ਵੀ ਇਸ ਇਜਲਾਸ ਤੋਂ ਕਾਫੀ ਉਮੀਦਾਂ ਨੇ। ਪੰਜਾਬ ਵਿਧਾਨ ਸਭਾ ਦਾ ਇੱਕ ਖਾਸ ਸੈਸ਼ਨ ਹੈ ਜੋ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਜਿਹੜਾ ਕਿ 29 ਸਤੰਬਰ ਤੱਕ ਚੱਲਣਾ ਹੈ। ਇਸ ਦੇ ਦੌਰਾਨ ਹੜ੍ਹਾਂ ਦੇ ਨਾਲ ਜੋ ਤਬਾਹੀ ਹੋਈ ਹੈ ਉਸ ਨੂੰ ਲੈ ਕੇ ਹੰਗਾਮਾ ਹੋਣ ਦੀ ਵੀ ਪੂਰੀ ਪੂਰੀ ਸੰਭਾਵਨਾ ਹੈ ਜਿਹੜੀ ਉਹ ਜਤਾਈ ਜਾ ਰਹੀ ਹੈ। ਸਰਕਾਰ ਦੇ ਵੱਲੋਂ ਪੀੜਤਾਂ ਦੇ ਮੁੜ ਵਸੇਬੇ ਦੇ ਮਾਮਲੇ ਤੇ ਚਰਚਾ ਕਰਨ ਦੇ ਲਈ ਇਹ ਵਿਧਾਨ ਸਭਾ ਦਾ ਇਜਲਾਸ ਹੈ ਜੋ ਉਹ ਸੱਦਿਆ ਗਿਆ, ਜੋ ਕਿ 11 ਵਜੇ ਤੋਂ ਸ਼ੁਰੂ ਹੋ ਚੁੱਕਿਆ ਹੈ ਅਤੇ ਵਿਛੜੀਆਂ ਹਸਤੀਆਂ ਨੂੰ ਸ਼ਰਧਾਂਜਲੀਆਂ ਭੇਂਟ ਕਰਨ ਦੇ ਮਗਰੋਂ ਹੜ੍ਹਾਂ ਦੇ ਮਾਮਲੇ ਤੇ ਚਰਚਾ ਜਿਹੜੀ ਉਹ ਹੋ ਰਹੀ ਹੈ। ਹੜ੍ਹਾਂ ਦੇ ਕਾਰਨ ਰਾਜ ਦੇ ਦਰਜਨਾਂ ਜ਼ਿਲ੍ਹਿਆਂ ਦੇ ਵਿੱਚ ਕਈ ਜਿਹੜੀ ਹੈ ਉਹ ਮਾਰ ਪਈ ਹੈ ਤੇ ਸਰਕਾਰੀ ਤੇ ਗੈਰ ਸਰਕਾਰੀ ਪੱਧਰ ਤੇ ਜਾਨੀ ਮਾਲੀ ਦਾ ਜੋ ਨੁਕਸਾਨ ਹੈ ਉਹ ਬਹੁਤ ਵੱਡੇ ਪੱਧਰ ਤੇ ਹੋਇਆ, ਜਿਸ ਦਾ ਜ਼ਿਕਰ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਹੋਣਾ ਹੈ। ਇਸ ਦੇ ਨਾਲ ਹੀ ਪੀੜਤਾਂ ਦੇ ਮੁੜ ਵਸੇਬੇ ਦੇ ਲਈ ਸਰਕਾਰ ਦੀ ਭੂਮਿਕਾ ਹੈ ਜਿਹੜੀ ਉਸ ਤੇ ਵੀ ਵਿਚਾਰ ਚਰਚਾ ਹੋਣੀ ਹੈ। ਮੁੱਖ ਮੰਤਰੀ bhagwantmann ਇਸ ਵਾਰ ਦੇ ਹੜ੍ਹਾਂ ਦੇ ਕਾਰਨਾਂ ਅਤੇ ਸਰਕਾਰ ਦੇ ਵੱਲੋਂ ਬਚਾਅ ਤੇ ਸਰਕਾਰੀ ਰਾਹਤ ਕਾਰਜਾਂ ਦੇ ਬਾਰੇ ਸਦਨ ਨੂੰ ਜਿਹੜੀ ਜਾਣਕਾਰੀ ਨੇ ਉਹ ਦੇਣਗੇ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਸਿਰਫ ਹੜ੍ਹਾਂ ਉੱਤੇ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਕਦੇ ਵੀ ਨਹੀਂ ਬੁਲਾਇਆ ਗਿਆ, ਸੋ ਇਹ ਪਹਿਲੀ ਵਾਰ ਹੋਇਆ। ਇਸ ਵਾਰ ਮੌਨਸੂਨ ਦੀ ਜਿਹੜੀ ਗਤੀ ਹੈ ਉਹ ਵੀ ਆਮ ਦੇ ਨਾਲੋਂ ਕਿਤੇ ਜ਼ਿਆਦਾ ਰਹੀ, ਜਿਸ ਕਰਕੇ ਡੈਮਾਂ ਤੋਂ ਪਾਣੀ ਹੈ ਜਿਹੜਾ ਉਹ ਵੱਡੇ ਪੱਧਰ ਤੇ ਛੱਡਿਆ ਗਿਆ, ਜਿਸ ਕਰਕੇ ਹਾਲਾਤ ਹੋਰ ਜ਼ਿਆਦਾ ਖਰਾਬ ਹੋਏ। ਕਈ ਥਾਵਾਂ ਤੇ ਜਿਹੜੇ ਬੰਨ੍ਹ ਨੇ ਉਹ ਟੁੱਟਣ ਦੇ ਕਾਰਨ ਜਾਨੀ ਮਾਲੀ ਨੁਕਸਾਨ ਹੈ ਜਿਹੜਾ ਉਹ ਹੋਇਆ। ਇਸੇ ਕਾਰਨ ਜਿਹੜੀ ਆਮ ਜਨਤਾ ਹੈ ਉਹ ਸੂਬੇ ਤੋਂ ਡਾਢੀ ਨਾਰਾਜ਼ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ, ਸਰਕਾਰ ਤੋਂ ਡਾਢੀ ਨਾਰਾਜ਼ ਨਜ਼ਰ ਆ ਰਹੀ ਹੈ। ਵਿਰੋਧੀ ਧਿਰ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਤਿੱਖੇ ਹਮਲੇ ਨੇ ਜਿਹੜੇ ਉਹ ਕੀਤੇ ਗਏ ਨੇ ਤੇ ਅੱਜ ਵੀ ਆਸ ਹੈ ਕਿ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਸਰਕਾਰ ਨੂੰ ਦੇਣੇ ਪੈਣਗੇ।
ਅੱਜ ਉਹਨਾਂ ਸਾਰੀਆਂ ਨਾਕਾਮੀਆਂ ਤੇ ਜੋ ਮੁੱਖ ਮੰਤਰੀ ਸਾਹਿਬ ਤੇ ਉਹਦੀ ਸਰਕਾਰ ਦੀਆਂ ਗਲਤੀਆਂ, ਪਰਦਾ ਪਾਉਣ ਵਾਸਤੇ ਇਹ ਬੁਲਾਇਆ ਗਿਆ। ਹੁਣ ਇੱਥੇ ਕਿਉਂਕਿ ਕੈਮਰਾ ਵੀ ਆਪਣਾ ਹੋਏਗਾ ਔਰ ਭਾਸ਼ਣ ਵੀ ਆਪਣਾ ਹੋਏਗਾ, ਆਪਣੇ ਸਤਰ ਨਾਲ ਇੱਥੋਂ ਇੱਕ ਆਵਾਜ਼ ਦੇਣਾ ਚਾਹੁੰਦੇ ਹੋਣਗੇ ਵੀ ਅਸੀਂ ਤਾਂ ਬੜਾ ਕੁਝ ਕੀਤਾ, ਆਹ ਕੀਤਾ। ਆਮ ਜਨਤਾ ਨੂੰ ਲੱਗਦਾ ਕਿ ਸ਼ਾਇਦ ਕੁਝ ਕਰ ਰਹੇ ਹਾਂ, ਪਰ ਇਸ ਸੈਸ਼ਨ ਤੇ ਵੀ 75-80 ਲੱਖ ਰੁਪਇਆ ਜਾਂ ਕਰੋੜ ਰੁਪਏ ਦਾ ਖਰਚਾ ਆਏਗਾ ਔਰ ਪੈਸਾ ਤਾਂ ਸਰਕਾਰ ਕੋਲ ਆਲਰੇਡੀ ਨਹੀਂ ਹੈ। ਪੈਸਾ ਤਾਂ ਸਰਕਾਰ ਚੜ੍ਹਦੀ ਕਲਾ ਪ੍ਰੋਗਰਾਮ ਦੇ ਤਹਿਤ ਉਦਯੋਗਪਤੀਆਂ ਦੇ ਗਲ 'ਚ ਅੰਗੂਠਾ ਦੇ ਕੇ ਉਹਨਾਂ ਤੋਂ ਲੈ ਰਹੀ ਹੈ। ਮੈਨੂੰ ਦੱਸੋ, ਸੇਵਾ ਭਾਵਨਾ ਕਿਸੇ ਵੀ ਉਦਯੋਗਪਤੀ ਦੀ ਆਟੋਮੈਟਿਕਲੀ ਹੁੰਦੀ ਹੈ। ਹੜ੍ਹ ਚਲੇ ਗਏ, ਨੁਕਸਾਨ ਹੋ ਗਿਆ। ਹੁਣ ਉਦਯੋਗਪਤੀ ਇਹਨਾਂ ਨੂੰ ਪੈਸਾ ਕਾਹਦਾ ਦੇ ਰਹੇ ਆ? ਉਹ ਆਪਣੀ ਸੇਵਾ ਕਰ ਰਹੇ ਨੇ ਉਦਯੋਗਪਤੀ ਆਪਣੇ ਲੈਵਲ ਤੇ। ਇਹ ਤਾਂ ਹੁਣ ਉਹਨਾਂ ਨੂੰ ਕਿਹਾ ਵੀ ਤੂੰ 50 ਲੱਖ ਦੇ, ਤੂੰ ਕਰੋੜ ਦੇ ਵੀ ਤੇਰੀ ਖਰਚੀ ਦੇਖ ਲਾ, ਫਿਰ ਫਲਾਂ ਆ ਜਾਏਗਾ। ਇਹ ਜ਼ਬਰਦਸਤੀ ਹੈ। तो मैं समझदा कि ਸੈਸ਼ਨ ਚਲੋ ਲੱਗ ਜਾਏਗਾ ਪਤਾ, ਦਿੱਲੀ ਥੱਲੇ ਤੋਂ ਬਾਹਰ ਆ ਜਾਏਗੀ ਕੀ ਕਹਿ ਰਹੇ ਸੈਸ਼ਨ, ਲੇਕਿਨ ਚੰਗਾ ਹੁੰਦਾ ਕਿ ਇਹ ਸਾਰਾ ਜੇ ਪੈਸਾ ਹੜ੍ਹਾਂ ਤੇ ਲਾਉਂਦੇ ਤੇ ਉੱਥੇ ਕੋਈ ਮੁਕੰਮਲ ਬੰਦੋਬਸਤ।
सर, एसडीआरएफ फंड को लेकर क्या कहेंगे? राज्य सरकार को
देखो, एसडीआरएफ फंड जो हमारे पास रिपोर्ट है, कैग की रिपोर्ट के मुताबिक इनके पास 9,000 करोड़ रुपया इनके पास पड़ा था, जो ये कहते हैं। अब इसमें इन्होंने 25% अपना जमा कराया है कि नहीं कराया, that's a question, वो मेरे को पता नहीं है। लेकिन अब वो पैसा जीरो बता रहे हैं, तो इसका मतलब आपने पैसे का मिसयूज तो किया है। आपने एसडीआरएफ का पैसा का डिवर्ट करके अपनी मशहूरियों में, अन्य प्रदेशों के चुनाव में आपने लगा लिया है।
ਸਰ, ਇੱਕ ਇੰਪੋਰਟੈਂਟ ਡਿਵੈਲਪਮੈਂਟ ਹੋਈ ਹੈ ਕਿ 73 year old ਜੋ ਹੈ ਰਵੀ ਕੌਰ ਪੰਜਾਬ ਤੋਂ ਆਏ ਸੀਗੇ, ਉਹ ਯੂਐਸਏ ਨੇ ਕੋਈ ਪਿਛਲੇ 30 ਸਾਲ ਤੋਂ, ਉनको ਯੂਐਸਏ ਨੇ ਡਿਪੋਰਟ ਕਰ ਦਿੱਤਾ।
देखो, डिपोर्ट अमेरिका सरकार है, वो किसी को भी कर सकती है, वो मालिक है। उसके और तरीकों में तो बहुत ज्यादा मैं दखल नहीं दे सकता, लेकिन हाँ ये कहता हूँ जिस तरीके से वो डिपोर्ट कर रहे हैं, बेइज्जत जानबूझ के हिंदुस्तान के नागरिकों को बेइज्जत किया जा रहा है। तो इतने सालों से औरत वहां पर है, हमारी माँ बहन, उसको अभी भेजना, जानबूझ के भेजना, टैरिफ लगाना, बेड़ियां पहनाना, हथकड़ी पहनाना, जो व्यवहार है हिंदुस्तान के नागरिकों की तरफ, उसकी मैं निंदा करता हूं। और मैं केंद्र सरकार को, देश के प्रधानमंत्री को कहना चाहता हूं, आपको डरना नहीं चाहिए। आपको ट्रंप को ट्वीट करके, जैसे वो कह रहा है कि हिंदुस्तान की इकोनॉमी का सही है, फला हो गया है, टैरिफ ये बंद ना हुआ तो मैं भी तुम्हारे नागरिकों को ऐसा करके भेजूंगा, तो फिर पता चलेगा। तो कम से कम यार वो लाल कहाँ गई, वो 56 इंच का सीना कहाँ गया? कुछ तो बोलना चाहिए, ये कहना तो चाहिए। अमेरिका की मर्जी, वो रुके नहीं रुके, लेकिन हमारी तरफ से हमारे देश का प्रधानमंत्री खड़ा होके एक ऊंची आवाज में बोलना चाहिए। ये हमारी।
ਕਿ ਜਿਹੜਾ ਤੁਹਾਡਾ 25% ਉਹ ਤੁਸੀਂ ਪਾਇਆ ਕਿ ਨਹੀਂ, ਜੇ 25% ਐਡ ਆਨ ਕਰ ਲਓ ਤਾਂ ਫਿਰ ਉਹ 11-12 ਹਜ਼ਾਰ ਕਰੋੜ ਹੀ ਬਣਦਾ। ਪ੍ਰਾਈਮ ਮਿਨਿਸਟਰ ਕੋਲੋਂ ਉਮੀਦ ਰੱਖੀ, ਪ੍ਰਾਈਮ ਮਿਨਿਸਟਰ ਵੀ ਉਮੀਦ ਤੇ ਪੂਰੇ ਨਹੀਂ ਉਤਰੇ। 1600 ਕਰੋੜ ਦਿੱਤਾ, 20,000 ਕਰੋੜ ਦਾ ਘਾਟਾ ਵਿਖਾਇਆ, ਸੌਰੀ, ਨੁਕਸਾਨ ਵਿਖਾਇਆ। 20,000 ਚੋਂ 1600 ਕਰੋੜ ਦਾ ਮਤਲਬ ਹੋਇਆ 8% ਪ੍ਰਾਈਮ ਮਿਨਿਸਟਰ ਦੇ ਕੇ ਗਏ। ਹੁਣ ਤੁਸੀਂ ਵੇਖੋ, ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ modi ਸਾਹਿਬ ਨੇ, ਤੇ ਮਾਨ ਸਾਹਿਬ। modi ਸਾਹਿਬ ਕਹਿੰਦੇ 12,000 ਕਰੋੜ ਪਿਆ, ਇਹ ਕਹਿੰਦੇ ਮੇਰੇ ਕੋਲ 1500 ਕਰੋੜ ਆਇਆ। ਹੁਣ ਮੈਂ ਇੱਥੇ ਉਹ ਤੇ ਚਲੋ ਅੰਦਰ ਹਿਸਾਬ ਕਰਾਂਗੇ, ਡਿਟੇਲਡ ਗੱਲ ਕਰਾਂਗੇ। ਮੇਰਾ ਇਹ ਮੰਨਣਾ ਹੈ ਕਿ ਮਾਨ ਸਾਹਿਬ ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਪਰਸਨਲੀ ਜ਼ਿੰਮੇਵਾਰ। ਜੇ ਚੰਗੀ ਤਰ੍ਹਾਂ ਡੈਮਜ਼ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ, ਜੇ ਆਹਿਸਤਾ ਆਹਿਸਤਾ ਕਰਕੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ। ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ, ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਾਣਨ। ਇੱਕੋ ਦਮ ਫਲੈਸ਼ ਫਲੱਡਸ ਜਿਹੜੇ ਆਏ ਨੇ, ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਡੈਮਸ ਦੇ, ਉਹਦੇ ਨਾਲ ਇਹ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ। ਐਂਡ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ ਦੀ ਬੈਲਟ ਏਰੀਆ। ਤੋ ਹੁਣ ਮੈਂ ਸਪੈਸ਼ਲ ਸੈਸ਼ਨ ਵੱਲ ਆਉਣਾ ਚਾਹੁੰਦਾ। ਪਹਿਲਾ ਸਪੈਸ਼ਲ ਸੈਸ਼ਨ 1 ਅਪ੍ਰੈਲ 2022 ਵਿੱਚ ਬੁਲਾਇਆ ਗਿਆ। ਉਹਦੇ 'ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਜਾਏ। ਮੈਂ ਅੱਜ ਮਾਨ ਸਾਹਿਬ ਨੂੰ ਪੁੱਛਣਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਕਿਸ ਟਾਈਮ ਬੋਲਣਾ ਤੇ ਹੈ ਹੀ ਹੈ, ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਊਟਕਮ ਕੀ ਹੋਇਆ। ਜਿੰਨੇ ਤੁਸੀਂ ਸਪੈਸ਼ਲ ਸੈਸ਼ਨ ਬੁਲਾਏ ਨੇ, ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ। ਉਸ ਤੋਂ ਅਗਲਾ ਸੈਸ਼ਨ ਫਿਰ 3 ਅਕਤੂਬਰ 2022 ਦੇ ਵਿੱਚ ਬੁਲਾਇਆ ਗਿਆ। ਉਹ ਆਪਰੇਸ਼ਨ ਲੋਟਸ ਉੱਤੇ ਸੀ ਕਿ bjp ਦੀ ਸਰਕਾਰ, ਆਪ ਆਦਮੀ ਦਾ ਕਹਿਣਾ ਸੀ ਕਿ ਸਾਡੇ ਐਮਐਲਏ ਨੂੰ, ਮਿਨਿਸਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ, ਪੈਸੇ ਆਫਰ ਕਰ ਰਹੀ ਹੈ, ਲੇਕ ਤੇ ਬੰਦੇ ਮਿਲੇ ਨੇ। ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਵਿਜੀਲੈਂਸ ਦੇ ਕੋਲ ਜਾ ਕੇ ਆਪਣੀ ਐਫਆਈਆਰ ਵੀ ਦਰਜ ਕਰਾਈ, ਇਹਨਾਂ ਦੇ ਮਿਨਿਸਟਰ ਵੀ ਸਾਰੇ ਜਾਣੇ ਗਏ। ਅੱਜ ਤੁਸੀਂ ਵੇਖੋ ਐਂਡ ਰਿਜ਼ਲਟ, ਮੈਂ ਮਾਨ ਸਾਹਿਬ ਨੂੰ ਕਹੂੰਗਾ, ਪੰਜਾਬ ਦੇ ਲੋਕ ਪੁੱਛਣਾ ਚਾਹਣਗੇ, ਕਿਉਂਕਿ ਹਰ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਲੱਗਦਾ। ਜੇ 4 ਦਿਨ ਦਾ ਸੈਸ਼ਨ ਹੈ 4 ਕਰੋੜ, ਤੇ 2 ਦਾ ਤੇ 2 ਕਰੋੜ। Operation lotus the and result zero, ਕੁਝ ਨਹੀਂ ਦੱਸਿਆ ਹੋਇਆ ਕੀ। ਤੇ ਜਿਹਨੇ ਐਫਆਈਆਰ ਲੌਜ ਕਰਾਈ ਸੀ ਸੀਤਲ ਅੰਗੁਰਾਲ ਜੀ, ਉਹ ਭਾਜਪਾ ਚਲੇ ਗਏ। ਹੁਣ ਤੁਸੀਂ ਵੇਖੋ, ਜਿਹਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ ਉਸ ਪਾਰਟੀ ਚਲਾ ਗਿਆ, ਉੱਥੇ ਵੀ ਕੰਮ ਹੋ ਗਿਆ। ਫਿਰ ਤੀਜਾ ਸੈਸ਼ਨ 19-20 ਜੂਨ ਦਾ ਹੈ 2023 ਦਾ, ਉਹ ਸੀ non release of rural development fee, ਕਿ ਜਿਹੜਾ ਉਦੋਂ ਹੁਣ ਜਿਹੜਾ 8-9 ਹਜ਼ਾਰ ਕਰੋੜ ਰੁਪਏ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਸੈਂਟਰ ਨੇ ਰੋਕਿਆ। ਤੇ ਮਾਨ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ, ਮੈਨੂੰ ਪਤਾ ਕਿ ਇਹਨਾਂ ਕੋਲੋਂ ਪੈਸੇ ਕਿਸ ਤਰ੍ਹਾਂ ਕਢਾਉਣੇ, ਮੈਂ ਭਾਵੇਂ ਸੁਪਰੀਮ ਕੋਰਟ ਜਾਵਾਂ, ਕਿਸ ਤਰ੍ਹਾਂ ਪੈਸੇ ਮੈਂ ਲੈ ਕੇ ਦਊਂ। ਅੱਜ ਦੇ ਦਿਨ ਐਂਡ ਰਿਜ਼ਲਟ ਜ਼ੀਰੋ, ਇੱਕ ਪੈਸਾ 3.75 ਸਾਲ ਜਾਂ 4 ਹੀ ਹੋ ਚੱਲੇ ਨੇ ਬੀਤਣ ਤੋਂ ਬਾਅਦ ਵੀ ਐਂਡ ਰਿਜ਼ਲਟ ਜ਼ੀਰੋ। ਸਪੈਸ਼ਲ ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ ਸੈਸ਼ਨ ਦੀ ਗੱਲ ਕਰ। ਫਿਰ ਚੌਥਾ ਸੈਸ਼ਨ ਆਇਆ 5 ਮਈ 2025 ਨੂੰ।
ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਤੇ water sharing and repeal of Punjab Act. ਬੜੇ ਜੀ ਪਾਣੀਆਂ ਦੇ ਰਖਵਾਲੇ ਬਣੇ ਮਾਨ ਸਾਹਿਬ। ਮੈਂ ਉੱਥੇ ਪੰਜਾਬ ਪੁਲਿਸ ਲਾਤੀ ਏ, ਮੈਂ ਸੀਆਰਪੀਐਫ ਲਾਣੀ ਨਹੀਂ ਉੱਥੇ, ਮੈਂ ਹੋਣ ਨਹੀਂ ਦੇਣਾ, ਮੈਂ ਇੱਕ ਤੁਪਕਾ ਨਹੀਂ ਜਾਣ ਦੇਣਾ। ਸੀਆਰਪੀਐਫ ਵੀ ਆ ਗਈ ਤੇ ਪੰਜਾਬ ਪੁਲਿਸ ਵਾਪਸ ਆ ਗਈ ਤੇ ਉਹ ਉੱਥੇ ਲਾਤੀ। ਐਂਡ ਰਿਜ਼ਲਟ ਅਜੇ ਤੱਕ ਕੰਪਲੀਟਲੀ ਜ਼ੀਰੋ। ਭਾਖੜਾ ਬਿਆਸ ਵਾਲੇ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਬਕਾਇਦਾ ਤੌਰ ਪੁੱਛਦੇ ਰਹੇ ਹਾਂ ਕਿ ਪਾਣੀ ਡੇਂਜਰ ਲੈਵਲ ਤੋਂ ਉੱਤੇ ਚਲਾ ਗਿਆ, ਇਹਨੂੰ ਖੋਲ ਦਈਏ ਗੇਟਾਂ ਨੂੰ ਥੋੜਾ ਥੋੜਾ। ਇੱਥੋਂ ਬਕਾਇਦਾ ਤੌਰ ਕਿਹਾ ਗਿਆ ਬਿਲਕੁਲ। ਸੋ ਅਜੇ ਤੱਕ ਪੰਜਾਬ ਨੂੰ ਇਹ ਨਹੀਂ ਪਤਾ ਕਿ ਭਾਖੜਾ ਬਿਆਸ ਦੀ ਮੈਨੇਜਮੈਂਟ ਨਾਲ ਇਹਨਾਂ ਦੀ ਗੱਲ ਕੀ ਹੋਈ ਤੇ ਪੰਜਾਬ ਡੁੱਬਿਆ ਕਿਉਂ। ਫਿਰ ਪੰਜਵਾਂ ਸੈਸ਼ਨ ਆਇਆ ਸਪੈਸ਼ਲ 10 ਤੋਂ 15 ਜੁਲਾਈ, Discussion on war against drugs and narcotics, ਨਸ਼ੇ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਸੀ, ਉਹਦੇ ਤੇ ਸਪੈਸ਼ਲ ਸੈਸ਼ਨ ਸੀ। ਅਲਟੀਮੇਟਲੀ ਅੱਜ ਦੇ ਦਿਨ ਤੱਕ ਰਿਜ਼ਲਟ ਜ਼ੀਰੋ। ਕੋਈ ਡਰੱਗਸ ਦੇ ਵਿੱਚ ਨਾ ਕਿਤੇ ਕਮੀ ਆਈ ਹੈ, ਅੱਗੇ ਨਾਲੋਂ ਵਧਿਆ ਹੀ ਹੈ, ਘਟਿਆ ਕੁਝ ਨਹੀਂ। ਖੁਦ ਕਬੂਲਦੇ ਨੇ ਕਿ ਸਾਡੇ ਹੱਥ ਵੱਸ ਹੈ ਨਹੀਂ ਕੋਈ। ਹੁਣ ਇਹਦਾ ਬੇਸਿਕ ਕਾਰਨ ਕੀ, ਮੈਂ ਸਾਰੇ ਪੰਜਾਬ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਤੇ ਆਪਣੇ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ। ਇਹ ਸਪੈਸ਼ਲ ਸੈਸ਼ਨ ਤਾਂ ਕਰਦੇ ਨੇ ਜੇ ਪ੍ਰੋਰੋਗ ਕਰ ਦੇਣ, ਜੇ ਹਾਊਸ ਪ੍ਰੋਰੋਗ ਹੋ ਜੇ ਤੇ ਫਿਰ ਨਵੇਂ ਸੈਸ਼ਨ ਦੀ ਮਨਜ਼ੂਰੀ ਗਵਰਨਰ ਸਾਹਿਬ ਕੋਲ ਲੈਣੀ ਪਈ, ਤੇ ਜੇ ਗਵਰਨਰ ਸਾਹਿਬ ਕੋਲ ਮਨਜ਼ੂਰੀ ਲੈਣਗੇ ਫਿਰ ਉਹਦੇ ਵਿੱਚ ਟਾਈਮ ਹੁੰਦਾ, ਉਹਦੇ ਵਿੱਚ ਕੁਐਸਚਨ ਆਵਰ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ, ਜਿਹੜਾ ਇਹਨਾਂ ਦੇ ਮੰਤਰੀਆਂ ਦੀ ਕਾਬਲੀਅਤ ਦਾ ਨਮੂਨਾ ਪੇਸ਼ ਕਰਦਾ। ਇਹ ਬੇਸਿਕਲੀ ਉਹਨੂੰ ਬਚਾਉਣ ਵਾਸਤੇ ਸਪੈਸ਼ਲ ਸੈਸ਼ਨ ਦਾ ਮਤਲਬ ਹੁੰਦਾ ਸਾਡੇ ਕੋਲ ਟਾਈਮ ਹੀ ਹੈ ਨਹੀਂ। ਅਸੀਂ 4 ਦਿਨ ਪਹਿਲੇ ਦੱਸਤਾ, ਕੁਐਸਚਨ ਆਨਸਰਸ ਵਾਸਤੇ ਮਿਨੀਮਮ ਤੁਹਾਨੂੰ 3 ਹਫ਼ਤੇ ਦਾ ਟਾਈਮ ਚਾਹੀਦਾ। ਉਹਨੂੰ ਬਚਾਉਣ ਵਾਸਤੇ ਇਹ ਟੋਟਲ ਇਹ ਫਰਾਡ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਇਹਨਾਂ ਦਾ ਇੱਕ ਮੋਡਸ ਆਪਰੈਂਡਾਈ ਦਿੱਲੀ 'ਚ ਵੀ ਕਿ
ਹੜ੍ਹਾਂ ਦੇ ਦੌਰਾਨ ਰਾਹਤ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਮੰਤਰੀਆਂ ਨੇ ਹਿੱਸਾ ਲਿਆ ਅਤੇ ਉਹਨਾਂ ਮੰਤਰੀਆਂ ਤੇ ਵਿਧਾਇਕਾਂ ਨੂੰ ਵੀ ਜਿਹੜਾ ਬੋਲਣ ਦਾ ਮੌਕਾ ਹੈ ਉਹ ਜ਼ਰੂਰ ਦਿੱਤਾ ਜਾਏਗਾ। ਹੜ੍ਹ ਮਾਰੇ ਇਲਾਕਿਆਂ ਦੇ ਵਿਧਾਇਕ ਆਪੋ ਆਪਣਾ ਪੱਖ ਹੈ ਜਿਹੜਾ ਉਹ ਰੱਖਣਗੇ। ਉਧਰ bhagwantmann ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਵੀ ਭੜਾਸ ਕੱਢੇ ਜਾਣ ਦੀ ਪੂਰੀ ਸੰਭਾਵਨਾ ਹੈ। ਕੇਂਦਰ ਸਰਕਾਰ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ modi ਨੇ ਹਾਲੇ ਤੱਕ ਪੰਜਾਬ ਦੇ ਲਈ ਸਿਰਫ ਤੇ ਸਿਰਫ 1600 ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਹੈ ਉਸ ਦਾ ਐਲਾਨ ਕੀਤਾ, ਜੋ ਕਿ ਹਾਲੇ ਤੱਕ ਪੂਰੀ ਤਰ੍ਹਾਂ ਨਾਲ ਆਈ ਨਹੀਂ ਹੈ। ਇਸ ਮਾਮੂਲੀ ਇਮਦਾਦ ਉੱਤੇ ਜ਼ਰੂਰ ਜਿਹੜੇ ਕਿੰਤੂ ਪਰੰਤੂ ਨੇ ਉਹ ਕੀਤੇ ਜਾਣਗੇ। ਸੂਬਾ ਸਰਕਾਰ ਵਿੱਤੀ ਸੰਕਟ ਦੇ ਬਾਵਜੂਦ ਰਾਹਤ ਕਾਰਜਾਂ ਦੇ ਵਸੀਲੇ ਜੁਟਾਉਣ ਦਾ ਜਿਹੜਾ ਦਾਅਵਾ ਹੈ ਉਹ ਜ਼ਰੂਰ ਕਰ ਰਹੀ ਹੈ। ਸੋ ਰਾਜ ਸਰਕਾਰ ਦੇ ਵੱਲੋਂ ਫਸਲੀ ਮੁਆਵਜ਼ਾ ਰਾਸ਼ੀ ਵਧਾ ਕੇ ਵੀ ਤੁਹਾਨੂੰ ਦੱਸ ਦਈਏ ਕਿ 20,000 ਰੁਪਏ ਪ੍ਰਤੀ ਏਕੜ ਦੀ ਕੀਤੀ ਗਈ ਹੈ, ਇਸ ਦਾ ਜ਼ਿਕਰ ਹੋਇਆ। ਮਿਲਦੀ ਹੈ, ਨਹੀਂ ਮਿਲਦੀ, ਆਉਣ ਵਾਲਾ ਸਮਾਂ ਦੱਸੇਗਾ। ਉਧਰ ਵਿਰੋਧੀ ਪਾਰਟੀਆਂ congress ਦੇ ਵੱਲੋਂ ਸਰਕਾਰ ਨੂੰ ਘੇਰੇ ਜਾਣ ਦੀ ਪੂਰੀ ਸੰਭਾਵਨਾ ਹੈ। ਮਾਧੋਪੁਰ ਫਲੱਡ ਗੇਟ ਕਿਵੇਂ ਟੁੱਟਿਆ, 12,000 ਕਰੋੜ ਰੁਪਏ ਦਾ ਜਿਹੜੇ ਰਾਹਤ ਫੰਡ ਨੇ ਉਹਨਾਂ ਦਾ ਕੀ ਹਿਸਾਬ ਕਿਤਾਬ ਹੈ, ਇਸ ਨੂੰ ਲੈ ਕੇ ਵਿਰੋਧੀ ਧਿਰ ਸਵਾਲ ਜ਼ਰੂਰ ਪੁੱਛੇਗੀ। ਇਸ ਤੋਂ ਇਲਾਵਾ ਦਰਿਆਵਾਂ ਦੇ ਵਹਿਣ ਦੇ ਵਿੱਚੋਂ ਜੋ ਗਾਰ ਨਹੀਂ ਕੱਢੀ ਗਈ ਜਾਂ ਫਿਰ ਮਾਈਨਿੰਗ ਹੋ ਰਹੀ ਹੈ, ਉਸ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਸਕਦੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।